ਸਤਿ ਸ਼੍ਰੀ ਅਕਾਲ ਜੀ। ਬੰਧੇਜ ਪ੍ਰਿੰਟਿੰਗ ਦੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪਹਿਲਾ ਜਿਹੜਾ ਆਰਟੀਕਲ ਹੈ, ਬੰਧੇਜ ਦੇ ਵਿੱਚ ਸੂਟ ਹੈ ਜੀ। Jaipuri ਸਿਲਕ ਫੈਬਰਿਕ ਹੈ ਸੂਟ ਦਾ, ਦੁਪੱਟੇ ਦਾ ਫੈਬਰਿਕ ਵੀ Jaipuri ਸਿਲਕ ਹੈ ਜੀ। ਦੁਪੱਟੇ ਤੇ ਮਿਰਰ ਵਾਲੀ ਫੋਰ ਸਾਈਡ ਲੈਸ ਲੱਗੀ ਹੋਈ ਆ। ਸ਼ਰਟ ਦੇ ਨੈਕ ਤੇ ਐਮਬ੍ਰੋਇਡਰੀ ਹੋਈ ਹੋਈ ਹੈਗੀ ਜੀ ਹੈਂਡ ਵਰਕ ਦੀ, ਤੇ ਇਹਦੇ ਵਿੱਚ 5-6 ਕਲਰ ਆਪਣੇ ਕੋਲ ਅਵੇਲੇਬਲ ਨੇ ਜੀ। ਜਿਹੜਾ ਵੀ ਤੁਸੀਂ ਰੰਗ ਬੁੱਕ ਕਰਾਉਣਾ ਚਾਹੁੰਦੇ ਹੋ, ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਇਹਦੀ ਸਲਵਾਰ ਤੁਹਾਨੂੰ ਪਲੇਨ ਮਿਲੂਗੀ ਜੀ ਤੇ ਇਹਦੇ ਨਾਲ ਤੁਹਾਨੂੰ ਟਾਫਟੇ ਦੀ ਲਾਈਨਿੰਗ ਦਾ ਕੱਪੜਾ ਮਿਲੂਗਾ ਜੀ। ਜਿਹੜਾ ਨੈਕਸਟ ਸੂਟ ਹੈ ਜੀ, ਮਸਲੀਨ ਦੇ ਵਿੱਚ ਸੂਟ ਹੈ। ਦੁਪੱਟੇ ਦੇ ਵਿੱਚ ਆਲ ਓਵਰ ਬੂਟੀ ਬਣੀ ਹੋਈ ਹੈਗੀ। ਸਲਵਾਰ ਇਹਦੀ ਪਲੇਨ ਹੈ। ਸ਼ਰਟ ਦੇ ਫਰੰਟ ਤੇ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਤੇ ਪ੍ਰਿੰਟਿੰਗ ਹੈ। ਜਿਹੜਾ ਨੈਕਸਟ ਸੂਟ ਹੈ ਜੀ, ਔਰਗੈਂਜ਼ਾ ਦੇ ਵਿੱਚ ਸੂਟ ਹੈ। ਨਾਲ ਡਿਜੀਟਲ ਪ੍ਰਿੰਟਡ ਸ਼ਿਫੋਨ ਦਾ ਦੁਪੱਟਾ ਹੈ, ਨਾਲ ਸ਼ੰਟੂਨ ਦੀ ਬਾਟਮ ਹੈ ਜੀ, ਤੇ ਸ਼ਰਟ ਤੇ ਡਿਜੀਟਲ ਪ੍ਰਿੰਟ ਦੇ ਨਾਲ ਨਾਲ ਮਿਰਰ ਵਰਕ ਹੋਇਆ ਹੋਇਆ ਤੇ ਵਰਕ ਦੀਆਂ ਬੂਟੀਆਂ ਬਣੀਆਂ ਹੋਈਆਂ ਨੇ। ਬਹੁਤ ਹੀ ਸੋਹਣਾ ਫਾਈਨ ਫੈਬਰਿਕ ਦੇ ਵਿੱਚ ਇਹ ਵਾਲਾ ਸੂਟ ਹੈ ਜੀ, ਤੇ ਰੰਗ ਇਹਦੇ ਵਿੱਚ ਆਪਣੇ ਕੋਲ ਚਾਰ ਅਵੇਲੇਬਲ ਨੇ। ਜਿਹੜਾ ਨੈਕਸਟ ਸੂਟ ਹੈ ਜੀ, ਔਰਗੈਂਜ਼ਾ ਦੇ ਵਿੱਚ ਹੈਂਡ ਵਰਕ ਦਾ ਸੂਟ ਹੈ। ਇਹਦੇ ਉੱਪਰ ਵੀ ਬੰਧੇਜ ਦੀ ਪ੍ਰਿੰਟਿੰਗ ਹੋਈ ਹੋਈ ਹੈਗੀ। ਨਾਲ ਇਹਦੇ ਤੁਹਾਨੂੰ ਪਲੇਨ ਦੁਪੱਟਾ ਮਿਲੂਗਾ ਤੇ ਸਲਵਾਰ ਵੀ ਪਲੇਨ ਹੈ ਜੀ। ਹੈਂਡ ਵਰਕ ਦਾ ਇਹ ਵਾਲਾ ਸੂਟ ਹੈ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਬਨਾਰਸੀ ਦੇ ਵਿੱਚ ਸੂਟ ਨੇਗੇ। ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਬਨਾਰਸੀ ਮਿਲੂਗਾ ਜੀ ਤੇ ਸ਼ਰਟ ਬਾਟਮ ਵੀ, ਬਾਟਮ ਪਲੇਨ ਮਿਲੂਗੀ। ਬਹੁਤ ਹੀ ਸੋਹਣਾ ਫੈਬਰਿਕ ਹੈ ਸੂਟਾਂ ਦਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਜਿਹੜਾ ਵੀ ਕਲਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਪਸੰਦ ਹੈ, WhatsApp number ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਬੁੱਕ ਕਰਾ ਸਕਦੇ ਹੋ। ਧੰਨਵਾਦ ਜੀ।